ਭਾਈ, ਜ਼ਮੀਨਾਂ ਵੇਚ ਕੇ ਨਾ ਭੱਜੋ, ਪੰਜਾਬ ਦੀ ਧਰਤੀ ਦੇ ਉੱਤੇ ਜ਼ਮੀਨਾਂ ਨਹੀਂ ਮਿਲਣੀਆਂ। ਆ ਜਿੰਨੇ ਜਿੰਨੇ ਵੱਡੇ ਵੱਡੇ ਸ਼ਹਿਰ ਨੇ, ਆਲੇ ਦੁਆਲੇ ਹਜ਼ਾਰਾਂ ਏਕੜ ਪੈਲੀ ਇਹਨਾਂ ਨੇ ਦੱਬ ਲਈ ਹੈ, ਕਈ ਪਿੰਡਾਂ ਨੂੰ ਸ਼ਹਿਰ ਖਾ ਚੁੱਕੇ ਆ। ਕੇਂਦਰ ਨੇ ਆਪਣੇ ਰੂਲ ਲਾਗੂ ਕਰਤੇ ਚੰਡੀਗੜ੍ਹ ਦੇ ਵਿੱਚ। ਹੌਲੀ ਹੌਲੀ ਆ ਕੁਝ ਮਹੀਨਿਆਂ 'ਚ ਜਾਂ ਸਾਲ ਦੋ ਸਾਲ ਦੇ ਵਿੱਚ ਚੰਡੀਗੜ੍ਹ ਨੂੰ ਇੱਕ ਵੱਖਰੀ ਸਟੇਟ ਦਾ ਦਰਜਾ ਦੇ ਕੇ ਪੰਜਾਬ ਕੋਲੋਂ ਬਿਲਕੁਲ ਖੋਹ ਲੈਣੀ ਹੈ। ਜੇ ਧਰਤੀ ਤੋਂ ਦਾਅਵਾ ਹੀ ਛੱਡ ਗਏ, ਕਬਜ਼ਾ ਹੀ ਛੱਡ ਗਏ, ਕਿਹੜੇ ਖਾਲਸੇ ਰਾਜ ਦੀਆਂ ਗੱਲਾਂ ਕਰਦੇ ਹੋ ਫਿਰ? ਕਿਹੜੇ ਸਿੱਖ ਪੰਥ ਦੀਆਂ ਗੱਲਾਂ ਕਰਦੇ ਹੋ? ਗੱਜ ਵੱਜ ਕੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੌਮੀ ਇਨਸਾਫ ਮੋਰਚੇ ਨੂੰ ਚੱਲਦਿਆਂ 24 ਮਹੀਨੇ ਤੇ 18 ਦਿਨ ਦਾ ਸਮਾਂ ਹੋ ਚੁੱਕਿਆ ਹੈ। ਬੜੇ ਉਤਰਾਅ ਚੜ੍ਹਾਅ ਮੋਰਚੇ 'ਚ ਆਏ ਨੇ, ਪਰ ਮੈਂ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਜਿੱਥੇ ਇਸ ਮੋਰਚੇ ਦੀ ਅਗਵਾਈ ਕਰ ਰਹੀ ਟੀਮ ਹੈ, ਉਹਨੇ ਆਪਣਾ ਰੋਲ ਨਿਭਾਇਆ ਹੈ। ਉੱਥੇ ਸਭ ਤੋਂ ਅਹਿਮ ਯੋਗਦਾਨ ਇੱਥੇ ਪਾਇਆ ਸਾਡੇ ਦਲ ਪੰਥ ਨੇ, ਨਿਹੰਗ ਜਥੇਬੰਦੀਆਂ ਨੇ, ਜਿਨ੍ਹਾਂ ਦੇ ਵਿੱਚ ਬਾਬਾ ਰਾਜਾ ਰਾਜ ਜੀ, ਬਾਬਾ ਕੁਲਵਿੰਦਰ ਸਿੰਘ ਜੀ ਤੇ ਹੋਰ ਨਿਹੰਗ ਜਥੇਬੰਦੀਆਂ, ਜਿਨ੍ਹਾਂ ਨੇ ਲਗਾਤਾਰ ਇਸ ਮੋਰਚੇ ਦੇ ਵਿੱਚ ਪਹਿਰਾ ਦਿੱਤਾ, ਦਿਨ ਰਾਤ ਡਟੇ ਰਹੇ ਨੇ। ਸੋ ਅੱਜ ਇਹਨਾਂ ਸਾਰਿਆਂ ਨੇ ਖਾਲਸਾ ਮਹਾਪੰਚਾਇਤ ਬੁਲਾਈ ਹੈ। ਦੁੱਖ ਦੀ ਗੱਲ ਹੈ, ਜਿਵੇਂ ਸੰਗਤ ਨੂੰ ਆਉਣਾ ਚਾਹੀਦਾ ਸੀ ਉਵੇਂ ਨਹੀਂ ਆਏ, ਜਾਂ ਜਿਵੇਂ ਬਾਰ-ਬਾਰ ਬੇਨਤੀਆਂ ਕਿ ਭਾਈ ਆ ਕੇ ਪੰਡਾਲ 'ਚ ਬੈਠੋ, ਪਰ ਬਹੁਤੀ ਸੰਗਤ ਲੰਗਰਾਂ 'ਚ ਫਿਰਦੀ ਆ, ਕੋਈ ਫਾਇਦਾ ਨਹੀਂ ਹੋਣਾ। ਮੈਂ ਦਲ ਪੰਥ ਨੂੰ, ਨਿਹੰਗ ਜਥੇਬੰਦੀਆਂ ਨੂੰ, ਸਮੁੱਚੀ ਅਗਵਾਈ ਕਰ ਰਹੀ ਟੀਮ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜੇ ਆਪਾਂ ਇਹ ਮੋਰਚਾ ਕਾਮਯਾਬ ਕਰਨਾ ਹੈ, ਬੰਦੀ ਸਿੰਘਾਂ ਦੀ ਰਿਹਾਈ ਕਰਾਉਣੀ ਹੈ, ਬੇਅਦਬੀਆਂ ਦੇ ਇਨਸਾਫ ਲੈਣੇ ਆ, ਬਰਗਾੜੀ ਬਹਿਬਲ ਗੋਲੀ ਕਾਂਡ ਦੇ ਇਨਸਾਫ ਲੈਣੇ ਆ, ਜਾਂ ਜਿਹੜੀਆਂ ਜਿਹੜੀਆਂ ਵੀ ਸਾਡੀਆਂ ਇੱਥੇ ਮੰਗਾਂ ਹੈਗੀਆਂ ਉਹ ਪੂਰੀਆਂ ਕਰਾਉਣੀਆਂ ਨੇ, ਸਾਨੂੰ ਇੱਕ ਵੱਡੀ ਲਾਮਬੰਦੀ ਦੀ ਲੋੜ ਹੈ। ਉਹ ਪੰਜਾਬ 'ਚ ਨਿਕਲਣਾ ਪੈਣਾ। ਮੈਂ ਜਿਸ ਦਿਨ ਪਹਿਲਾਂ ਇੱਥੇ ਆਇਆ ਤਾਂ ਮੈਂ ਇਹੀ ਗੱਲਾਂ ਬਾਤਾਂ ਬਾਬਾ ਰਾਜਾ ਜੀ ਤੇ ਬਾਬਾ ਕੁਲਵਿੰਦਰ ਸਿੰਘ ਜੀ ਨਾਲ ਬੈਠਾ ਕਰ ਰਿਹਾ ਸੀ ਕਿ ਸਾਨੂੰ ਇਹਦੀ ਤਿਆਰੀ ਕਰਨ ਲਈ ਪੰਜਾਬ 'ਚ ਨਿਕਲਣਾ ਪੈਣਾ, ਕਿਉਂਕਿ ਸਾਨੂੰ ਮੰਨਣਾ ਪੈਣਾ ਕਿ ਇਸ ਮੋਰਚੇ ਨਾਲ ਲੋਕਾਂ ਦਾ ਸੰਪਰਕ ਟੁੱਟ ਚੁੱਕਿਆ ਹੈ।
ਇਹ ਬਹੁਤ ਜ਼ਰੂਰੀ ਹੈ, ਕੋਈ ਵੀ ਸਾਡਾ ਲਾਇਆ ਹੋਇਆ ਮੋਰਚਾ, ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਹੈ, ਚਾਹੇ ਕਿਸਾਨ ਸਾਡੇ ਲੜ ਰਹੇ ਨੇ, ਚਾਹੇ ਸਾਡੇ ਪਾਣੀਆਂ ਦੇ ਵਿੱਚ ਜ਼ਹਿਰਾਂ ਜਿਹੜੀਆਂ ਪਾਈਆਂ ਜਾ ਰਹੀਆਂ ਉਹਦਾ ਮੋਰਚਾ ਹੈ, ਜੇ ਇੱਕ ਵੀ ਮੋਰਚਾ ਫੇਲ ਹੋ ਜਾਂਦਾ ਤਾਂ ਭੁੱਲ ਜਾਓ ਵੀ ਅਸੀਂ ਕੋਈ ਵੀ ਮੋਰਚਾ ਕਾਮਯਾਬ ਕਰ ਲਾਂਗੇ। ਉਹਦਾ ਬਹੁਤ ਵੱਡਾ ਕਾਰਨ ਹੁੰਦਾ ਕਿ ਲੋਕਾਂ ਦਾ ਮਨੋਬਲ ਟੁੱਟ ਜਾਂਦਾ ਹੈ, ਲੋਕ ਨਿਰਾਸ਼ ਹੋ ਜਾਂਦੇ ਨੇ, ਸਰਕਾਰਾਂ ਦਾ, ਏਜੰਸੀਆਂ ਦਾ ਮਨੋਬਲ ਵੱਧ ਜਾਂਦਾ ਹੈ। ਹੁਣ ਇਸ ਵੇਲੇ ਜਿਹੜੇ ਪੰਜਾਬ ਦੇ ਹਾਲਾਤ ਨੇ, ਚਾਰ ਚੁਫੇਰੋਂ ਘੇਰਾਬੰਦੀ ਪੰਜਾਬ ਦੀ ਹੋ ਰਹੀ ਹੈ, ਸਾਡਾ ਸਾਹ ਘੁੱਟ ਕੇ ਪੰਜਾਬ ਨੂੰ ਮਾਰਿਆ ਜਾ ਰਿਹਾ। ਆਪਾਂ ਰੋਜ਼ ਦੇਖਦੇ ਹਾਂ, ਸਾਡੇ ਦਰਜਨਾਂ ਮੁੰਡੇ ਰੋਜ਼ ਚਿੱਟੇ ਦੇ ਟੀਕੇ ਲਾ ਕੇ ਤੇ ਗੋਲੀਆਂ ਖਾ ਕੇ ਮਰ ਰਹੇ ਆ। ਵੱਡੀ ਗਿਣਤੀ ਦੇ ਵਿੱਚ ਪੰਜਾਬ ਦੀ ਜਵਾਨੀ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਨੂੰ ਜਾ ਰਹੀ ਹੈ ਤੇ ਪੰਜਾਬ ਖਾਲੀ ਹੋ ਰਿਹਾ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਜਿਹੜੇ ਉਹ ਪੰਜਾਬ ਦੇ ਵਿੱਚ ਇੱਕ ਸਾਜ਼ਿਸ਼ ਦੇ ਤਹਿਤ ਕਰਾਏ ਜਾ ਰਹੇ ਆ। ਸਾਡੇ ਪਾਣੀਆਂ ਦੇ ਵਿੱਚ, ਦਰਿਆਵਾਂ ਦੇ ਵਿੱਚ, ਸਾਡੀ ਧਰਤੀ ਹੇਠਾਂ ਜ਼ਹਿਰਾਂ ਪਾ ਕੇ, ਕੈਮੀਕਲ ਪਾ ਕੇ ਸਾਨੂੰ ਭਿਆਨਕ ਬਿਮਾਰੀਆਂ ਨਾਲ ਮਾਰਿਆ ਜਾ ਰਿਹਾ। ਸਾਡੇ ਥਾਂ ਥਾਂ ਸ਼ਹਿਰਾਂ ਦੇ ਵਿੱਚ IVF centre ਖੋਲ੍ਹ ਕੇ, ਜਿੱਥੇ ਅੱਜ ਕੱਲ੍ਹ ਆਪਾਂ ਟੀਕੇ ਨਾਲ ਜਵਾਕ ਲੈਣ ਲੱਗ ਗਏ, ਉਹਨਾਂ ਸੈਂਟਰਾਂ ਦੇ ਵਿੱਚ ਸਾਡਾ DNA ਬਦਲਿਆ ਜਾ ਰਿਹਾ। ਜਾਣੀ ਪੰਜਾਬ ਦੇ ਵਿੱਚ ਕਿਸੇ ਪਾਸੋਂ ਕੋਈ ਠੰਡੀ ਹਵਾ ਦਾ ਬੁੱਲਾ ਨਹੀਂ ਆਉਂਦਾ, ਚਾਰ ਚੁਫੇਰੋਂ ਪੰਜਾਬ ਤੱਤੀਆਂ ਹਵਾਵਾਂ ਵਗ ਰਹੀਆਂ ਨੇ। ਜੇ ਕੋਈ ਬੰਦਾ ਹੱਕ ਦੀ ਗੱਲ ਕਰਦਾ, ਸੱਚ ਦੀ ਗੱਲ ਕਰਦਾ, ਇਨਸਾਫ ਦੀ ਗੱਲ ਕਰਦਾ, ਉਹ ਤੇ NSA ਲਾ ਕੇ, UAPA ਲਾ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ। ਸਾਡੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਕੀਤੇ ਜਾ ਰਹੇ ਆ। ਤਿੰਨ SC ਪਰਿਵਾਰਾਂ ਦੇ ਬੱਚੇ, ਗਰੀਬ ਘਰਾਂ ਦੇ ਨੌਜਵਾਨ ਚੱਕ ਕੇ ਪੰਜਾਬ ਪੁਲਿਸ ਨੇ ਇੱਥੋਂ ਸਾਂਝਾ ਆਪਰੇਸ਼ਨ ਕੀਤਾ ਯੂਪੀ ਪੁਲਿਸ ਦੇ ਨਾਲ ਤੇ ਪੀਲੀਭੀਤ ਦੇ ਵਿੱਚ ਜਾ ਕੇ ਝੂਠੇ ਮੁਕਾਬਲੇ 'ਚ ਮਾਰ ਦਿੱਤੇ ਗਏ ਆ। ਆ 20 ਦੀ ਗੱਲ ਹੈ, ਹੁਸ਼ਿਆਰਪੁਰ ਦੀ ਕਿਸੇ ਅਦਾਲਤ ਦੇ ਵਿੱਚ ਤਿੰਨ ਨੌਜਵਾਨਾਂ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ। ਗੁਨਾਹ ਕੀ ਸੀ? ਕਿ ਉਹਨਾਂ ਕੋਲੋਂ ਸਿੱਖ ਲਿਟਰੇਚਰ ਮਿਲਿਆ, ਸਿੱਖ ਸਾਹਿਤ ਦੀਆਂ ਕੋਈ ਕਿਤਾਬਾਂ ਮਿਲੀਆਂ ਨੇ। ਕਿਤਾਬਾਂ ਰੱਖਣਾ ਵੀ ਜੁਰਮ ਹੋ ਗਿਆ। ਪਰ ਅੱਜ ਵੀ ਸਾਨੂੰ ਐਂ ਲੱਗਦਾ ਘਰਾਂ 'ਚ ਬੈਠਿਆਂ ਨੂੰ ਕਿ ਅਸੀਂ ਬਹੁਤ ਸੌਖੇ ਆਂ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਜਿਹੜੇ ਫਸ ਗਏ, ਮਰ ਗਏ ਜਾਂ ਮਰੀ ਜਾਂਦੇ ਆ, ਉਹੀ ਮਰਨੇ ਆ। ਸੋ ਪੰਜਾਬ ਦੇ ਲੋਕੋ, ਇਹ ਅੱਗ ਦਾ ਸੇਕ ਤੁਹਾਡੇ ਘਰਾਂ ਤੱਕ ਪਹੁੰਚਣਾ, ਤੁਹਾਡੇ ਜਵਾਕਾਂ ਤੱਕ ਪਹੁੰਚਣਾ, ਵੈਸੇ ਪਹੁੰਚ ਚੁੱਕਿਆ। ਕੋਈ ਪੰਜਾਬ ਦਾ ਬੰਦਾ ਸੌਖਾ ਨਹੀਂ ਹੈਗਾ ਇੱਥੇ। ਪਰ ਦੁੱਖ ਦੀ ਗੱਲ ਇਹ ਹੈ, ਆਪਾਂ ਹਰ ਵਾਰੀ ਕਹਿ ਦਿੰਦੇ ਆ ਵੀ ਦੁਸ਼ਮਣ ਸਾਨੂੰ ਖਤਮ ਕਰਨਾ ਚਾਹੁੰਦਾ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਆ। ਦਿੱਲੀ ਸਾਨੂੰ ਮਾਰਨਾ ਚਾਹੁੰਦੀ ਹੈ, ਦਿੱਲੀ ਲਗਾਤਾਰ ਸਾਡੀ ਵੈਰੀ ਰਹੀ ਹੈ, ਲਗਾਤਾਰ ਦਿੱਲੀ ਨੇ ਸਾਡਾ ਘਾਣ ਕੀਤਾ, ਕਤਲੇਆਮ ਕੀਤਾ। ਪਰ ਕੀ ਆਪਾਂ ਦੋਸ਼ੀ ਨਹੀਂ ਆ? ਆ ਜਿਹੜੇ ਪੁਆਧ ਦੇ ਏਰੀਏ ਦੇ ਵਿੱਚ ਆਪਾਂ ਬੈਠੇ ਆ, ਇੱਥੇ ਲੋਕਾਂ ਨੇ 10-10 ਕਰੋੜ ਨੂੰ ਕਿੱਲੇ ਵੇਚੇ, 15-15 ਕਰੋੜ ਨੂੰ ਕਿੱਲੇ ਵੇਚੇ ਆ ਜ਼ਮੀਨਾਂ ਆਪਣੀਆਂ। ਆ ਦੇਖੋ ਸਾਰਾ ਏਰੀਆ, ਕਿੰਨੇ ਵੱਡੇ ਵੱਡੇ ਆ ਕੁੱਕੜਾਂ ਦੇ ਖੁੱਡੇ ਜੇ ਬਣ ਗਏ ਆ, ਵੱਡੇ ਵੱਡੇ ਖੜੇ ਕਰਤੇ ਆ। ਕੀ ਕਹਿੰਦੇ ਹੁੰਦੇ ਇਹਨਾਂ ਨੂੰ? ਮਾਲ ਨਹੀਂ ਜੀ, ਫਲੈਟ। ਸਾਰੀ ਜ਼ਮੀਨ ਸਾਡੀ ਇੱਥੇ ਰੁਕ ਗਈ ਹੈ। ਮੈਂ ਬਹੁਤ ਚਿਰ ਦਾ ਇਹ ਕਲਪਦਾ, ਸਾਡੀ ਟੀਮ ਲਗਾਤਾਰ ਰੌਲਾ ਪਾ ਰਹੀ ਹੈ ਵੀ ਭਾਈ ਜ਼ਮੀਨਾਂ ਵੇਚ ਕੇ ਨਾ ਭੱਜੋ, ਪੰਜਾਬ ਦੀ ਧਰਤੀ ਦੇ ਉੱਤੇ ਜ਼ਮੀਨਾਂ ਨਹੀਂ ਮਿਲਣੀਆਂ। 25-26 ਹਜ਼ਾਰ ਏਕੜ ਪੈਲੀ ਪੰਜਾਬ ਦੀ ਹਾਈਵੇ 'ਚ ਰੁਕ ਚੁੱਕੀ ਹੈ, ਜਿਹੜੀਆਂ ਸੜਕਾਂ ਕੱਢੀ ਜਾਂਦੇ ਆ ਭਾਰਤਮਾਲਾ ਵਾਲੀਆਂ। ਨਵੀਆਂ ਰੇਲ ਦੀਆਂ ਲੀਹਾਂ ਵਿਛਾਉਣ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ। ਰੋਜ਼ ਪੰਜਾਬ ਦੀ ਜ਼ਮੀਨ ਕਲੋਨੀਆਂ ਦੇ ਵਿੱਚ ਘਟ ਰਹੀ ਹੈ, ਕੱਟੀ ਜਾ ਰਹੀ ਹੈ। ਆ ਜਿੰਨੇ ਜਿੰਨੇ ਵੱਡੇ ਵੱਡੇ ਸ਼ਹਿਰ ਨੇ, ਆਲੇ ਦਾਲੇ ਹਜ਼ਾਰਾਂ ਏਕੜ ਪੈਲੀ ਇਹਨਾਂ ਨੇ ਦੱਬ ਲਈ ਹੈ, ਕਈ ਪਿੰਡਾਂ ਨੂੰ ਸ਼ਹਿਰ ਖਾ ਚੁੱਕੇ ਆ। ਹਿਮਾਚਲ ਦੇ ਵਿੱਚ ਕਾਨੂੰਨ ਬਣਿਆ ਹੋਇਆ 1972 ਦਾ, 70 ਦਾ। ਆ ਉੱਤਰਾਖੰਡ ਦੇ ਵਿੱਚ ਕਾਨੂੰਨ ਬਣਿਆ ਪਿਛਲੇ ਸਾਲ। ਹੋਰ ਕਈ ਸੂਬਿਆਂ ਦੇ ਵਿੱਚ ਕਾਨੂੰਨ ਆ ਵੀ ਤੁਸੀਂ ਉੱਥੇ ਜਿਹੜੀ ਜ਼ਮੀਨ ਹੈ ਉਹਨੂੰ ਜਾ ਕੇ ਲੈ ਨਹੀਂ ਸਕਦੇ, ਜਿਹੜੀ ਉੱਥੋਂ ਦੀ ਖੇਤੀਬਾੜੀ ਵਾਲੀ ਵਾਹੀਯੋਗ ਜ਼ਮੀਨ ਹੈ। ਪਰ ਪੰਜਾਬ ਦੇ ਵਿੱਚ ਕੋਈ ਐਸਾ ਕਾਨੂੰਨ ਨਹੀਂ ਹੈ। ਕਈ ਵਾਰੀ ਇਹ ਗੱਲਾਂ ਵਿਧਾਨ ਸਭਾ ਦੇ ਵਿੱਚ ਉੱਠੀਆਂ, ਅਸੀਂ ਪਿੱਛੇ ਜੇ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਦੇ ਧਿਆਨ 'ਚ ਲਿਆਂਦਾ ਵੀ ਜੇ ਦੂਜੇ ਸੂਬਿਆਂ 'ਚ ਕਾਨੂੰਨ ਬਣ ਸਕਦਾ ਹੈ ਤਾਂ ਪੰਜਾਬ ਦੇ ਵਿੱਚ ਇਹ ਕਾਨੂੰਨ ਬਣਨਾ ਚਾਹੀਦਾ ਕਿ ਕੋਈ ਬਾਹਰਲਾ ਬੰਦਾ ਇੱਥੇ ਆ ਕੇ ਪੰਜਾਬ ਦੇ ਵਿੱਚ ਸਾਡੀ ਵਾਹੀਯੋਗ ਜ਼ਮੀਨ ਨਾ ਲੈ ਸਕੇ। ਪੰਜਾਬ ਦੇ ਵਿੱਚ ਸਾਡੀਆਂ ਨੌਕਰੀਆਂ ਜਿਹੜੀਆਂ ਤੁਸੀਂ ਦੇਖੋ, 50-50% ਨੌਕਰੀਆਂ ਆ ਪਿੱਛੇ ਜੇ ਸਹਾਇਕ ਲਾਈਨਮੈਨ ਰੱਖਿਆ ਸਰਕਾਰ ਨੇ, 53% ਬੰਦੇ ਬਾਹਰਲੇ ਸੂਬਿਆਂ ਤੋਂ ਲਿਆ ਕੇ ਭਰਤੀ ਕਰਤੇ ਆ।
ਹੁਣ ਆਹ ਚੰਡੀਗੜ੍ਹ ਦੀ ਆਪਾਂ ਗੱਲ ਕਰਦੇ ਹਾਂ, ਚੰਡੀਗੜ੍ਹ ਗਿਆ ਸਮਝੋ। ਪਹਿਲੀ ਗੱਲ ਤਾਂ ਆਪਣੀ ਆਬਾਦੀ ਘਟਾਈ ਗਈ ਉੱਥੇ। ਹਰਿਆਣੇ ਦੇ ਨਾਲ ਚੰਡੀਗੜ੍ਹ ਦਾ ਅਨੁਪਾਤ 60-40 ਦਾ ਸੀਗਾ। 5000 ਕਰੋੜ ਰੁਪਈਆ ਸਾਲਾਨਾ ਟੈਕਸ ਇਕੱਠਾ ਹੁੰਦਾ ਚੰਡੀਗੜ੍ਹ ਦੇ ਵਿੱਚੋਂ। ਜੇ ਉਹ ਵੰਡ ਕੇ punjab ਤੇ ਹਰਿਆਣੇ ਨੂੰ ਦਿੱਤਾ ਜਾਵੇ, ਇਹਦੀ ਕੋਈ ਗੱਲ ਨਹੀਂ ਕਰ ਰਿਹਾ। ਹੁਣ ਤਾਂ ਅਗਲਿਆਂ ਨੇ ਚੀਫ ਸੈਕਟਰੀ ਲਾਤਾ ਉੱਥੇ, ਪੋਸਟ ਕ੍ਰੀਏਟ ਕਰਤੀ ਹੈ ਚੰਡੀਗੜ੍ਹ ਦੇ ਵਿੱਚ। ਕੇਂਦਰ ਨੇ ਆਪਣੇ ਰੂਲ ਲਾਗੂ ਕਰਤੇ ਚੰਡੀਗੜ੍ਹ ਦੇ ਵਿੱਚ। ਹੌਲੀ ਹੌਲੀ ਆ ਕੁਝ ਮਹੀਨਿਆਂ 'ਚ ਜਾਂ ਸਾਲ ਦੋ ਸਾਲ ਦੇ ਵਿੱਚ ਚੰਡੀਗੜ੍ਹ ਨੂੰ ਇੱਕ ਵੱਖਰੀ ਸਟੇਟ ਦਾ ਦਰਜਾ ਦੇ ਕੇ punjab ਕੋਲੋਂ ਬਿਲਕੁਲ ਖੋਹ ਲੈਣੀ ਹੈ। ਚੰਡੀਗੜ੍ਹ ਛੱਡੋ, ਆ ਤੁਹਾਡਾ ਮੋਹਾਲੀ ਵੀ ਗਿਆ ਸਮਝੋ। ਆ ਖਰੜ, ਜੀਰਕਪੁਰ, ਵੱਡੀਆਂ ਵੱਡੀਆਂ ਕਲੋਨੀਆਂ ਵਸਾਤੀਆਂ ਲਿਆ ਕੇ, ਬਾਹਰਲੇ ਬੰਦੇ ਵਸਾਤੇ, ਸਾਡੀ ਗਿਣਤੀ ਉੱਥੋਂ ਵੀ ਘਟ ਗਈ ਹੈ। ਕਿਉਂ? ਆਪਾਂ ਜਵਾਕ ਕੱਲਾ ਕੱਲਾ ਜੰਮਣ ਲੱਗ ਗਏ, ਸਾਡੀ ਜ਼ਮੀਨ ਨਾ ਘਟ ਜੇ। ਉਹ ਕੱਲਾ ਕੱਲਾ ਸੀ, ਜਾਂ ਬਾਹਰ ਨੂੰ ਭੇਜਤਾ ਤੇ ਜਾਂ ਚਿੱਟੇ ਨਾਲ ਮਰ ਗਿਆ। ਸਾਡੇ ਘਰਾਂ ਦੇ ਦੀਵੇ ਬੁਝ ਰਹੇ ਨੇ। ਤੇ ਫਿਰ ਇਹਦਾ ਭਾਈ ਕਬਜ਼ੇ ਹੋਣੀ ਆ, ਛੱਡ ਕੇ ਭੱਜੋਗੇ ਤਾਂ। ਪਤਾ ਨਹੀਂ ਸਾਡੇ ਕੀ ਸਾਡੀ ਬੁੱਧੀ ਭ੍ਰਿਸ਼ਟ ਹੋਈ ਆ, ਕੀ ਸਾਡੀ ਮੱਤ ਨੂੰ ਸਾਡੀ ਠਿਕਰਾ ਮੁੱਦਾ ਵੱਜਿਆ ਦਿਮਾਗ ਦੇ ਉੱਤੇ। ਬਹੁਤ ਚਿਰ ਦੇ ਕਲਪਦੇ ਹੋ, ਜ਼ਮੀਨਾਂ ਨਾ ਵੇਚੋ, ਨਾ ਵੇਚੋ, ਇੱਥੇ ਅਰਬਾਂ ਖਰਬਾਂ ਨੂੰ ਜ਼ਮੀਨਾਂ ਨਹੀਂ ਮਿਲਣੀਆਂ। ਜੇ ਧਰਤੀ ਤੋਂ ਦਾਅਵਾ ਹੀ ਛੱਡ ਗਏ, ਕਬਜ਼ੇ ਹੀ ਛੱਡ ਗਏ, ਕਿਹੜੇ ਖਾਲਸੇ ਰਾਜ ਦੀਆਂ ਗੱਲਾਂ ਕਰਦੇ ਹੋ ਫਿਰ? ਕਿਹੜੇ ਸਿੱਖ ਪੰਥ ਦੀਆਂ ਗੱਲਾਂ ਕਰਦੇ ਹੋ? ਛੱਡ ਕੇ ਤਾਂ ਭੱਜ ਤੁਰੇ ਹਾਂ ਅਸੀਂ। ਆ ਤੜਕੇ ਮੈਨੂੰ ਫੋਨ ਆਇਆ ਅਮਰੀਕਾ ਤੋਂ ਕਿਸੇ ਬਾਈ ਦਾ, ਕਹਿੰਦਾ ਬਾਈ ਮੈਨੂੰ 37 ਸਾਲ ਹੋ ਗਏ ਅਮਰੀਕਾ ਗਏ ਨੂੰ, ਕਹਿੰਦਾ ਸਾਨੂੰ ਫਿਕਰ ਹੋਇਆ ਖੜਾ ਵੀ ਟਰੰਪ ਜਿਹੜੇ ਫੈਸਲੇ ਲੈ ਰਿਹਾ ਸਾਨੂੰ ਭਜਾਊਗਾ। ਮੈਂ ਕਿਹਾ 37 ਸਾਲਾਂ 'ਚ punjab ਕਿੰਨੇ ਵਾਰੀ ਆਇਆ? ਕਹਿੰਦਾ ਇੱਕ ਦੋ ਵਾਰੀ ਆਇਆ। ਮੈਂ ਕਿਹਾ ਤੇਰੇ ਜਵਾਕ ਕਿੰਨੇ ਆ? ਕਹਿੰਦਾ ਤਿੰਨ ਐ। ਮੈਂ ਕਿਹਾ punjab ਲਿਆਇਆ ਕਦੇ? ਕਹਿੰਦਾ ਬਾਈ ਇੱਕ ਦੋ ਵਾਰੀ ਉਹ ਆਏ ਐ। ਮੈਂ ਕਿਹਾ ਆਉਣਾ ਚਾਹੁੰਦੇ ਐ? ਕਹਿੰਦੇ ਨਹੀਂ, ਉੱਥੇ ਧੂੜ ਬਹੁਤ ਉੱਡਦੀ ਐ, ਉੱਥੇ ਵਾਤਾਵਰਨ ਸਹੀ ਨਹੀਂ, ਉੱਥੇ ਹਵਾ ਦੂਸ਼ਿਤ ਐ, ਪਾਣੀ ਦੂਸ਼ਿਤ ਐ। ਮੈਂ ਕਿਹਾ ਜਦੋਂ punjab ਦੀ ਮਿੱਟੀ ਨਾਲ ਮੋਹ ਹੀ ਨਹੀਂ ਪਵਾਇਆ ਆਪਦੇ ਜਵਾਕਾਂ ਦਾ, ਜੋੜੇ ਹੀ ਨਹੀਂ ਇੱਥੋਂ ਦੀ ਪੌਣ ਪਾਣੀ ਨਾਲ, ਬੋਲੀ ਨਾਲ, ਇਤਿਹਾਸ ਨਾਲ, ਮਿੱਟੀ ਨਾਲ, ਉਹ ਜਵਾਕਾਂ ਨੇ ਕਿੱਥੋਂ ਮੁੜਨਾ? ਸਾਡੇ ਲੋਕ ਜਿਉਂ ਜਾ ਕੇ ਲੱਗਦੇ ਆ ਸ਼ਿਫਟਾਂ ਲਾਉਣ, ਉੱਥੇ 20-20 ਘੰਟੇ ਕੰਮ ਕਰਦੇ ਆ ਕਮਲਿਆਂ ਵਾਂਗੂ। ਉੱਥੇ ਕਿਸੇ ਨੇ 150 ਟਰੱਕ ਪਾ ਲਿਆ, 200 ਟਰੱਕ ਪਾ ਲਿਆ, ਕਿਸੇ ਨੇ ਉੱਥੇ ਹੋਰ ਕਾਰੋਬਾਰ ਖੜੇ ਕਰ ਲਏ ਤੇ ਮਗਰੋਂ ਇੱਥੇ ਆ ਕੇ ਆ ਹੁਣ ਆਉਂਦੇ ਆ ਕਈ ਬਜ਼ੁਰਗ ਇੱਥੇ ਜਿਹੜੇ 40-40, 50-50 ਸਾਲ ਦੇ ਬਾਹਰ ਗਏ ਆ, ਰੋਂਦੇ ਆ, ਦਾਤਣੀ ਪਿੱਟਦੇ ਆ ਤੇ ਕਹਿੰਦੇ ਆ ਕਿ ਲੋਕਾਂ ਨੂੰ ਅਪੀਲ ਕਰ, ਅਸੀਂ ਸਾਰਾ ਕੁਝ ਹੀ ਕਮਾ ਲਿਆ, ਸਾਡੇ ਮੁੰਡੇ ਕੁੜੀਆਂ ਨੇ ਕਾਲਿਆਂ ਗੋਰਿਆਂ ਨਾਲ ਵਿਆਹ ਕਰਾ ਕੇ ਸਾਨੂੰ ਛੱਡ ਕੇ ਤੁਰ ਗਏ ਆ।
ਸੋ ਰੱਬ ਦਾ ਵਾਸਤਾ, ਇਹ ਧਰਤੀ ਨੂੰ ਛੱਡ ਕੇ ਨਾ ਭੱਜੋ। ਜਾਣਾ ਜੀ ਸਦਕੇ ਬਾਹਰਲੇ ਮੁਲਕਾਂ ਨੂੰ ਜਾਓ, ਵਾਪਸ ਮੁੜ ਕੇ ਇੱਥੇ ਆ ਜਾਓ। ਕਮਾਈਆਂ ਕਰਕੇ ਇੱਥੇ ਜ਼ਮੀਨਾਂ ਲੈ ਕੇ ਇੱਥੇ ਕਾਰੋਬਾਰ ਸ਼ੁਰੂ ਕਰੋ। ਆ ਜਟਾਣਾ ਪਿੰਡ ਆ ਮਾਨਸਾ ਕੋਲੇ, ਮੈਂ ਜਾਗੋ ਤੇ ਵਗ ਗਿਆ, ਵਿਆਹ ਸੀ ਉੱਥੇ ਕਿਸੇ ਮੁੰਡੇ ਦਾ। ਮੈਂ ਕਿਹਾ ਪੁੱਛਿਆ ਮੁੰਡੇ ਨੂੰ, ਮੈਂ ਯਾਰ ਜਾਗੋ ਠੰਡੀ ਜਿਹੀ ਲੱਗਦੀ ਆ, ਸਪੀਕਰ ਸਪੂਕਰ ਨਹੀਂ ਲਾਇਆ? ਕਹਿੰਦਾ ਬਾਈ ਗਵਾਂਢੀਆਂ ਦਾ ਮੁੰਡਾ ਮਰ ਗਿਆ, 18 ਸਾਲ ਦੀ ਉਮਰ ਸੀ। ਮੈਂ ਕਿਉਂ ਮਰ ਗਿਆ? ਕਹਿੰਦਾ 2 ਕਿੱਲੇ ਪੈਲੀ ਸੀ, ਦੋ ਭੈਣ ਭਰਾ ਸੀ, ਇਹਦੇ ਪਿਓ ਨੇ 1.5 ਕਿੱਲਾ ਜ਼ਮੀਨ ਵੇਚ ਕੇ ਕੁੜੀ ਬਾਹਰ ਤੋਰਤੀ, ਕੁੜੀ ਨੂੰ ਕੰਮ ਨਹੀਂ ਮਿਲਿਆ, ਕੁੜੀ ਸਾਲ ਬਾਅਦ ਵਾਪਸ ਆ ਗਈ। ਮੁੰਡਾ ਪਿਓ ਨਾਲ ਲੜ ਪਿਆ ਵੀ ਜਿਹੜੇ ਮਾੜੇ ਮੋਟੇ ਦਾਣੇ ਪੈਦਾ ਹੁੰਦੇ ਸੀ, ਰੋਟੀ ਖਾਂਦੇ ਸੀ, ਉਹ ਵੀ ਮਾਰਤੇ, ਹੁਣ ਖਾਵਾਂ ਕਿੱਥੋਂ, ਸੜਕ ਤੇ ਆ ਗਏ। ਇਸੇ ਸਦਮੇ ਨੂੰ ਲੈ ਕੇ ਮੁੰਡਾ ਜ਼ਹਿਰ ਪੀ ਕੇ ਮਰ ਗਿਆ। ਆਹ ਸੰਦੋਹੇ ਪਿੰਡ ਦੀ ਘਟਨਾ ਹੈ, ਜ਼ਿਲ੍ਹੇ ਬਠਿੰਡੇ ਦੀ। ਮੈਂ ਕੱਲ੍ਹ ਦੋਨਾਂ ਘਰਾਂ ਜਾ ਕੇ ਆਇਆ। ਇੱਕ ਕੁੜੀ ਕੈਨੇਡਾ ਦੇ ਵਿੱਚ ਕਿਸੇ ਸਮੁੰਦਰ ਦੇ ਕਿਨਾਰੇ ਵਗ ਗਈ, ਡੁੱਬ ਗਈ, ਥਿਆਈ ਨਹੀਂ, ਪਤਾ ਨਹੀਂ ਕਿੱਥੇ ਗਈ। ਇੱਕ ਮੁੰਡਾ ਇੰਗਲੈਂਡ ਗਿਆ ਉਸੇ ਪਿੰਡ ਦਾ, ਪਹਿਲਾਂ ਘਰ ਵਾਲੀ ਨੂੰ ਭੇਜ ਦਿੰਦੇ ਲਾ ਕੇ 40-40 ਲੱਖ ਰੁਪਈਆ, ਘਰ ਵਾਲੀ ਉੱਥੇ ਗਾਹਾਂ ਪਤਾ ਨਹੀਂ ਹੋਰ ਕਿਸੇ ਨਾਲ ਪੀਂਘਾਂ ਪਾ ਲੈਂਦੀ ਐ। ਉਹ ਮਗਰੋਂ ਮੁੰਡਾ ਗਿਆ, ਗੁੱਸਾ ਨਾ ਕਰੋ ਭਾਈ, ਗੱਲਾਂ ਕੌੜੀਆਂ ਨੇ ਥੋੜੀਆਂ ਜਿਹੀਆਂ। ਉੱਥੇ ਮੁੰਡਾ ਗਿਆ ਮਗਰ, ਉਹ ਮੁੰਡੇ ਨੂੰ ਗਾਹਾਂ, ਜਿਹੜਾ ਮੁੰਡੇ ਨਾਲ ਗਾਹਾਂ ਗੱਲ ਕਰੀ ਬੈਠੀ ਸੀ, ਉਹਨੇ ਉਹਨੂੰ ਘੂਰਨਾ ਘਾਰਨਾ ਸ਼ੁਰੂ ਕੀਤਾ, ਜਲੀਲ ਕਰਨਾ ਸ਼ੁਰੂ ਕੀਤਾ। ਪਰਸੋਂ ਵਿਚਾਰਾ ਕੁਛ ਖਾ ਕੇ ਉਹ ਮਰ ਗਿਆ। ਆ ਹੁਣ ਦੀ ਮੈਂ ਖਬਰ ਇੱਥੇ ਹੁਣੇ ਬੈਠੇ ਨੇ ਪੜ੍ਹੀ ਐ, ਦੋ ਮੁੰਡੇ ਸਾਡੇ ਅੱਜ ਹੀ, ਇੱਕ ਨਵਰੀਤ ਤੇ ਲਵਪ੍ਰੀਤ ਨਾਂ ਦਾ ਮੁੰਡਾ ਕੈਨੇਡਾ ਦੇ ਵਿੱਚ ਐਕਸੀਡੈਂਟ ਹੋ ਕੇ ਮਰ ਗਏ। 35 ਡਿਗਰੀ ਮਾਈਨਸ ਤਾਪਮਾਨ ਆ ਉੱਥੇ, ਬਰਫਾਂ ਜੰਮੀਆਂ ਪਈਆਂ, ਜਿੱਥੇ ਸਾਡੇ ਜਵਾਕ ਜਾ ਕੇ ਕਮਾਈਆਂ ਕਰਦੇ ਆ। ਉਹ ਇੱਥੇ 4 ਘੰਟੇ ਵੀ ਕਰ ਲਓਗੇ ਤਾਂ ਵੀ ਸੌਖੇ ਰਹੋਗੇ। ਇੱਥੇ ਡੱਕਾ ਨਹੀਂ ਤੋੜਨਾ, ਉੱਥੇ 20-20 ਘੰਟੇ ਕੰਮ ਕਰਦੇ ਆ। ਸੋ ਭਰਾਵੋ, ਇਹ ਗੱਲਾਂ, ਇਹ ਪੰਜਾਬ, ਇਹ ਪੰਥ, ਇਹ ਕੌਮ, ਇਹ ਤਾਂ ਹੀ ਬਚਣੇ ਆ ਜੇ ਅਸੀਂ ਇਹ ਧਰਤੀ ਨੂੰ ਬਚਾਵਾਂਗੇ, ਪਾਣੀ ਨੂੰ ਬਚਾਵਾਂਗੇ, ਬੋਲੀ ਨੂੰ ਬਚਾਵਾਂਗੇ, ਆਪਣੇ ਇਤਿਹਾਸ ਨਾਲ ਜੁੜਾਂਗੇ। ਮੈਂ ਜਥੇਬੰਦੀਆਂ ਬੈਠੀਆਂ ਨੇ, ਇਹਨਾਂ ਨੂੰ ਖਾਸ ਤੌਰ ਤੇ ਬੇਨਤੀ ਕਰਦਾ ਕਿ ਬਾਬਾ ਜੀ ਇੱਕ ਬੇਨਤੀ ਪ੍ਰਵਾਨ ਕਰਿਓ, ਸੋਥੋਂ ਡਰਦੇ ਬਹੁਤ ਹੈ, ਸਾਰੇ ਹੀ ਡਰਦੇ ਆ ਸੋਥੋਂ। ਇਹ ਗੱਲ ਮੈਂ ਤੁਹਾਡੇ ਕੋਈ ਵਡਿਆਈ ਨਹੀਂ ਕਰ ਰਿਹਾ, ਕਿਉਂਕਿ ਮੈਨੂੰ ਪਤਾ ਲੱਗਾ ਜਦੋਂ ਮੈਂ ਦਿੱਲੀ ਪਰਚੇ ਹੋਏ ਨਾ ਕਿਸਾਨੀ ਮੋਰਚੇ 'ਚ, ਤੇ ਮੈਂ ਉੱਥੇ ਮੇਰੀ ਪੁੱਛਗਿੱਛ ਹੋਈ, ਇਨਵੈਸਟੀਗੇਸ਼ਨ ਜੁਆਇਨ ਕਰਨ ਗਿਆ ਮੈਂ ਦਿੱਲੀ ਕ੍ਰਾਈਮ ਬ੍ਰਾਂਚ। ਉੱਥੇ ਮੈਨੂੰ ਦਿੱਲੀ ਪੁਲਿਸ ਪੁੱਛਿਆ ਕਰੇ ਕਿ ਆ ਨਿਹੰਗ ਸਿੰਘ ਕਿਹੜੀ ਮਿੱਟੀ ਦੇ ਬਣੇ ਆ? ਮੈਂ ਜੀ ਗੱਲ ਕੀ ਹੈ? ਕਹਿੰਦੇ ਓਨਾ ਹੀ ਮੂਹਰ ਨੂੰ ਜਾਂਦੇ ਆ ਘੋੜੇ ਤੇ, ਓਨਾ ਹੀ ਮਗਰ ਨੂੰ ਜਾਂਦੇ ਆ। ਇੱਕ ਬੰਦਾ 50-50, 100-100 ਬੰਦੇ ਨੂੰ ਮੂਹਰੇ ਲਾਈ ਫਿਰਦਾ। ਸੋ ਇਹਨਾਂ ਤੇ ਕਿਰਪਾ ਗੁਰੂ ਦੀ, ਇੱਕ ਕਾਰ ਸੇਵਾ ਵਾਲਿਆਂ ਦੇ ਮਗਰ ਜ਼ਰੂਰ ਪਾਓ। ਆ ਜਿਹੜੇ ਚਿੱਟੀ ਸਿਉਂਕ ਸਾਨੂੰ ਚਿੰਬੜ ਗਈ ਨਾ, ਆ ਤੁਸੀਂ ਦੇਖੋ ਜਿੰਨੀਆਂ ਸਾਡੀਆਂ ਇਤਿਹਾਸਕ ਇਮਾਰਤਾਂ ਨਿਸ਼ਾਨੀਆਂ ਸਾਰੀਆਂ ਢਾਤੀਆਂ।
ਇਹ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਕਾਰ ਸੇਵਾ ਦਾ ਕੰਮ ਲੈ ਕੇ ਬਹਿ ਜਾਂਦੇ ਆ ਤੇ ਉੱਥੇ ਮੁੜ ਕੇ ਸਾਰਾ ਮਲੀਆ ਮੇਟ ਕਰੀ ਤੁਰੇ ਆਉਂਦੇ। ਤੁਸੀਂ ਦੇਖ ਲਓ ਵੀ ਸਾਡੇ ਨਾਲ ਕਿਲੇ ਛੱਡੇ, ਦਰਸ਼ਨੀ ਡਿਉਢੀਆਂ ਢਾਈ ਜਾਂਦੇ ਆ, ਕੋਈ ਢਾਹ ਤੀਆਂ, ਕੋਈ ਢਾਉਣ ਲੱਗੇ ਪਏ ਆ। ਆਪਣਾ ਠੰਡਾ ਬੁਰਜ ਦੇਖ ਲਓ, ਅਨੰਦਪੁਰ ਸਾਹਿਬ ਦੇ ਕਿਲੇ ਦੇਖ ਲਓ, ਚਮਕੌਰ ਦੀ ਕੱਚੀ ਗੜ੍ਹੀ ਦੇਖ ਲਓ, ਕਿੰਨੀਆਂ ਸਾਡੀਆਂ ਨਿਸ਼ਾਨੀਆਂ ਵਿਰਾਸਤਾਂ ਇਹਨਾਂ ਨੇ ਖਤਮ ਕਰਤੀਆਂ। ਦੇਖੋ, ਕੌਮ ਨੂੰ ਇਤਿਹਾਸ ਆਪਣੀਆਂ ਨਿਸ਼ਾਨੀਆਂ ਤੋਂ ਪਤਾ ਲੱਗਦਾ ਜਾਂ ਕਿਤਾਬਾਂ 'ਚੋਂ ਪੜ੍ਹ ਕੇ ਪਤਾ ਲੱਗਦਾ, ਤੇ ਕਿਤਾਬਾਂ ਦੇ ਵਿੱਚੋਂ ਬਦਲੀ ਜਾਂਦੇ ਆ, ਆਪਣੀ ਮਰਜ਼ੀ ਨਾਲ ਲਿਖੀ ਜਾਂਦੇ ਆ। ਔਰ ਨਵੀਂ ਜਿਹੜੀ ਸਿੱਖਿਆ ਨੀਤੀ ਲੈ ਕੇ ਆਏ ਆ, ਨਿਊ ਐਜੂਕੇਸ਼ਨ ਪਾਲਿਸੀ, ਉਹ ਇਹੀ ਕਰਨਾ ਚਾਹੁੰਦੇ ਆ ਵੀ ਇਹਨਾਂ ਨੂੰ ਕਿਹੜਾ ਇਤਿਹਾਸ ਪੜ੍ਹਾਉਣਾ, ਕਿਹੜਾ ਸਾਹਿਤ ਪੜ੍ਹਾਉਣਾ, ਉਹ ਆਪਣੇ ਮੁਤਾਬਕ ਪੜ੍ਹਾਉਣਗੇ, ਉਹ ਉੱਥੋਂ ਬਦਲ ਕੇ ਪੜ੍ਹਾਉਣਗੇ ਤੇ ਨਿਸ਼ਾਨੀਆਂ ਸਾਡੀਆਂ ਮਿਟਾਤੀਆਂ। ਇਹ ਜ਼ਰੂਰ ਤੁਸੀਂ ਮੇਰੀ ਬੇਨਤੀ ਕਬੂਲ ਕਰਿਓ, ਮੰਨਿਓ ਕਿ ਇਹਨਾਂ ਨੂੰ ਜ਼ਰੂਰ ਹੱਥ ਦਿਖਾਇਓ ਕਦੇ। ਇਹ ਹਟਦੇ ਨਹੀਂ ਹੈਗੇ, ਲਗਾਤਾਰ ਲੱਗੇ ਵੇ। ਤੇ ਆਪਣੇ ਲੋਕ ਵੀ ਉਹੋ ਜਿਹੇ ਆ ਵੀ ਕੋਈ ਗੱਲ ਨਹੀਂ ਜੀ, ਇਹ ਤਾਂ ਪੁਰਾਣਾ ਹੋ ਗਿਆ ਜੀ, ਤਾਂ ਢਾਹ ਦਿਓ ਜੀ। ਸੋ ਮੈਂ ਸਮਾਂ ਬਹੁਤਾ ਹੋਰ ਵੀ ਬੁਲਾਰਿਆਂ ਨੇ ਬੋਲਣਾ, ਸਮਾਂ ਪਹਿਲਾਂ ਹੀ ਘੱਟ ਹੈ, ਤਾਂ ਮੇਰੀ ਬੇਨਤੀ ਇੰਨੀ ਆ, ਸਿੱਖ ਸੰਗਤ ਦੇ ਅੱਗੇ ਅਪੀਲ ਹੈ ਕਿ ਅੱਜ ਇੱਕ ਹੋਕਾ ਦਿੱਤਾ ਸੀਗਾ ਸਮੁੱਚੇ ਪੰਥ ਨੇ, ਜਥੇਬੰਦੀਆਂ ਨੇ ਇਕੱਠੇ ਹੋ ਕੇ ਵੀ ਆਓ ਭਾਈ ਆਪਾਂ ਖਾਲਸਾ ਮਹਾਂਪੰਚਾਇਤ ਬੁਲਾਉਣੀ ਹੈ। ਤੇ ਮੈਂ ਬਸ ਇੰਨੀ ਬੇਨਤੀ ਕਰਦਾ ਕਿ ਆਪਾਂ ਇੱਥੋਂ ਉੱਠ ਕੇ ਨਾ ਤੁਰ ਜੀਏ, ਆਪਾਂ ਇਦੋਂ ਬਾਅਦ ਵੀ ਬੈਠ ਕੇ ਇੱਕ ਗੁਰਮਤਾ ਕਰੀਏ, ਵਿਚਾਰਾਂ ਕਰੀਏ ਕਿ ਮੋਰਚੇ ਨੂੰ ਚੜ੍ਹਦੀ ਕਲਾ ਦੇ ਵਿੱਚ ਕਿਵੇਂ ਲਿਜਾਣਾ ਹੈ, ਇੱਥੇ ਹਜ਼ਾਰਾਂ ਲੱਖਾਂ ਦਾ ਇਕੱਠ ਦੁਬਾਰਾ ਕਿਵੇਂ ਕਰਨਾ ਹੈ, ਸਰਕਾਰ ਕਿਵੇਂ ਗੋਡਿਆਂ ਭਾਰ ਲਿਆਉਣੀ ਆ। ਸੋ ਜੇ ਸਰਕਾਰ ਨੂੰ ਮਨਾਉਣਾ ਤਾਂ ਸਾਡੇ ਕੋਲ ਸ਼ਾਂਤਮਈ ਤਰੀਕੇ ਦੇ ਨਾਲ ਵੱਡੇ ਇਕੱਠ ਕਰਕੇ ਵੀ ਸਰਕਾਰਾਂ ਗੋਡਿਆਂ ਭਾਰ ਲਿਆਂਦੀਆਂ ਜਾ ਸਕਦੀਆਂ ਨੇ। ਸੋ ਮੈਂ ਬੇਨਤੀ ਕਰਦਾ ਵੀ ਇਹ ਜ਼ਰੂਰ ਆਪਾਂ ਇੱਥੇ ਅੱਜ ਵਿਚਾਰਾਂ ਕਰੀਏ, ਕੋਈ ਟੀਮਾਂ ਬਣਾਓ, ਕੋਈ ਕਮੇਟੀਆਂ ਬਣਾਓ, ਪਿੰਡਾਂ 'ਚ ਨਿਕਲੋ, ਲੋਕਾਂ ਨੂੰ ਲਾਮਬੰਦ ਕਰੋ, ਦੱਸੋ ਵੀ ਯਾਰ ਸਾਡੀ ਖਾਤਰ ਕੋਈ 27 ਸਾਲ ਤੋਂ ਬੰਦ ਹੈ, ਕੋਈ 30 ਸਾਲ ਤੋਂ ਬੰਦ ਹੈ, ਕੋਈ 35 ਸਾਲ ਤੋਂ ਬੰਦ ਹੈ, ਜਿਨ੍ਹਾਂ ਨੇ ਆਪਣੀਆਂ ਭਰ ਜਵਾਨੀਆਂ ਜੇਲ੍ਹਾਂ ਦੇ ਵਿੱਚ ਗਾਲਤੀਆਂ, ਮਗਰ ਪਰਿਵਾਰ ਤਬਾਹ ਹੋ ਗਏ, ਘਰਾਂ ਦੇ ਵਿੱਚ ਚੁੱਲ੍ਹਿਆਂ ਦੇ ਵਿੱਚ ਘਾਹ ਉੱਗ ਆਏ, ਖੰਡਰ ਬਣ ਗਏ ਘਰ, ਕਿਹਦੀ ਖਾਤਰ? ਨਾ ਉਹਨਾਂ ਦੇ ਕੋਈ ਖਾਲਾਂ ਦੇ, ਨਾ ਕੋਈ ਵੱਟਾਂ ਦੇ ਰੌਲੇ ਨੇ, ਨਾ ਕੋਈ ਨਿੱਜੀ ਰੌਲੇ ਨੇ, ਤਾਂ ਉਹ ਕੌਮ ਦੀ ਪੱਗ ਨੂੰ ਸਦਾ ਸਿਰ ਤੇ ਰੱਖਣ ਲਈ, ਚੜ੍ਹਦੀ ਕਲਾ ਰੱਖਣ ਲਈ ਕੌਮ ਨੂੰ ਉਹਨਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਨੇ। ਅੱਜ ਸਾਡਾ ਫਰਜ਼ ਬਣਦਾ, ਜਿਵੇਂ ਬਾਬਾ ਰਾਜਾ ਜੀ ਨੇ ਕਿਹਾ ਕਿ ਅਸੀਂ 2 ਸਾਲ ਤੋਂ ਬੈਠੇ ਹਾਂ, ਬਿਲਕੁਲ 2 ਸਾਲ ਤੋਂ ਬੈਠੇ ਨੇ, ਤੇ ਸਾਨੂੰ 2 ਘੰਟਿਆਂ ਚ ਲੂਣੇ ਲੜਨ ਲੱਗ ਜਾਂਦੇ ਆ ਵੀ ਮੈਂ ਜਾਣਾ ਜੀ, ਮੈਨੂੰ ਪਹਿਲਾਂ ਬੁਲਾ ਦਿਓ ਜੀ, ਮੈਂ ਜਾਣਾ ਜੀ, ਮੈਨੂੰ ਪਹਿਲਾਂ ਬੁਲਾ ਦਿਓ ਜੀ। ਸੋ ਇਸ ਕਰਕੇ ਸਾਨੂੰ ਅੱਜ ਲੰਮਾ ਸਮਾਂ, ਇਹ ਸਰਕਾਰ ਬਜਿੱਦ ਹੈ, ਸਰਕਾਰ ਤਾਨਾਸ਼ਾਹੀ ਹੈ, ਇਹਦਾ ਕਾਨੂੰਨ ਹਲੇ ਤੁਸੀਂ ਹੋਰ ਦੇਖੋਗੇ ਕਾਨੂੰਨ ਇੰਨੇ ਖਤਰਨਾਕ ਇਹਨਾਂ ਨੇ ਬਣਾਤੇ ਆ ਨਵੇਂ, ਇਹ ਕਹਿੰਦੇ ਕੋਈ ਕਿਸੇ ਇਕੱਲੇ ਬੰਦੇ ਨੂੰ ਵੀ ਅਸੀਂ ਅੱਤਵਾਦੀ ਐਲਾਨ ਕਰ ਸਕਦੇ ਹਾਂ। ਜਥੇਬੰਦੀ ਨਹੀਂ, ਕਿਸੇ ਮਰਜ਼ੀ ਇਕੱਲੇ ਬੰਦੇ ਨੂੰ ਕਹਿ ਦੇਣਗੇ ਇਹ ਦੇਸ਼ ਵਿਰੋਧੀ ਗੱਲਾਂ ਕਰਦਾ, ਇਹ ਅੱਤਵਾਦੀ ਐਲਾਨ ਤੋਂ ਚੱਕ ਕੇ ਅੰਦਰ ਸੁੱਟ ਦਿਓ। ਇਹਦਾ ਸਾਡੇ ਸਾਹ ਲੈਣੇ ਵੀ ਮੁਸ਼ਕਲ ਹੋ ਜਾਣੇ ਆ ਆਉਣ ਵਾਲੇ ਸਮੇਂ ਦੇ ਵਿੱਚ, ਜਿਸ ਤਰ੍ਹਾਂ ਦਾ ਤਾਨਾਸ਼ਾਹੀ ਰਾਜ ਅੱਗੇ ਵੱਧ ਰਿਹਾ। ਜੇ ਆਪਾਂ ਨਾ ਇਕੱਠੇ ਹੋਏ, ਜਿਵੇਂ ਇੱਕ ਗੱਲ ਪਹਿਲਾਂ ਬੋਲੀ ਗਈ ਕਿਸੇ ਬੁਲਾਰੇ ਵੱਲੋਂ, ਸ਼ਾਇਦ ਬਹਿਰੂ ਵੱਲੋਂ ਬੋਲੀ ਗਈ, ਬਹਿਰੂ ਸਾਹਿਬ ਵੱਲੋਂ, ਕਿ ਜੇ ਅਸੀਂ ਹਉਮੈ ਦਾ ਸਾਡੇ 'ਚ ਬਹੁਤ ਜ਼ਿਆਦਾ, ਬਿਲਕੁਲ ਸਾਡੇ 'ਚ ਪਤਾ ਨਹੀਂ ਕਿਹੜੀ ਗੱਲ ਦਾ ਹੰਕਾਰ ਹੈ, ਪਤਾ ਨਹੀਂ ਸਾਨੂੰ ਐਂ ਲੱਗਦਾ ਵੀ ਅਸੀਂ ਤਾਂ ਬਚੇ ਵੇ ਆ, ਛਿੱਤਰ ਸਭ ਦੇ ਫਿਰਨਾ ਹੈ, ਬਰਾਬਰ ਫਿਰਨਾ ਹੈ, ਇਹ ਭੁਲੇਖਾ ਕੱਢ ਦਿਓ। ਉਹ ਇੱਕ ਗੱਲ ਸੁਣਾਈ ਸੀ, ਮੈਂ ਮਿੰਟ ਦੋ ਲਊਂਗਾ ਬਾਬਾ ਜੀ, ਸੁਣਾ ਦਿਆਂ ਮਾੜੀ ਜੀ। ਉਹ ਜਿਵੇਂ ਜਿਹੜੇ ਯਹੂਦੀਆਂ ਦੇ ਵੱਡੇ ਵੱਡੇ ਬੰਦੇ ਸੀ ਨਾ, ਉਹ ਹਿਟਲਰ ਨਾਲ ਬੈਠ ਕੇ ਸਲਾਹ ਮਸ਼ਵਰੇ ਕਰਦੇ, ਵਿਚਾਰਾਂ ਕਰਦੇ, ਇਕੱਠੇ ਭੋਜਨ ਛਕਦੇ। ਉਹ ਜਦੋਂ ਰੌਲਾ ਪਿਆ ਨਾ, ਉਹਨਾਂ ਨੂੰ ਲੱਗਿਆ ਕਿ ਅਸੀਂ ਤਾਂ ਹਿਟਲਰ ਦੇ ਨਾਲ ਬਹਿੰਦੇ ਆ, ਸਾਨੂੰ ਤਾਂ ਕੋਈ ਇੱਥੇ ਸਮੱਸਿਆ ਨਹੀਂ ਆਉਣੀ, ਸਾਨੂੰ ਕਿਹਨੇ ਕੁਛ ਕਹਿਣਾ ਹੈ। ਪਰ ਸਭ ਤੋਂ ਪਹਿਲਾਂ ਹਿਟਲਰ ਨੇ ਫੜ ਕੇ ਉਹੀ ਚੈਂਬਰ 'ਚ ਦਿੱਤੇ ਸੀਗੇ। ਹੋਣਾ ਸਾਡੇ ਨਾਲ ਵੀ ਆਈਂ ਆ। ਸੋ ਜਿਹੜੇ ਬੰਦੇ ਨੂੰ ਅੱਜ ਇਹ ਭੁਲੇਖਾ ਕਿ ਨਹੀਂ ਇਹ ਸਾਡੀ ਲੜਾਈ ਨਹੀਂ ਆ, ਤੁਹਾਡੇ ਪਾਣੀਆਂ ਜ਼ਹਿਰਾਂ ਪਾਤੀਆਂ ਯਾਰ। ਉਹ ਸਾਰਾ ਜੈਸਲਮੇਰ ਤੱਕ ਅਸੀਂ ਗਏ ਆ, ਬੀਕਾਨੇਰ, ਗੰਗਾਨਗਰ, ਦੱਖਣੀ ਮਾਲਵਾ, ਸਾਰੇ ਪਿੰਡਾਂ 'ਚ ਗਏ ਆ। 80-80% ਲੋਕਾਂ ਨੂੰ ਕਾਲਾ ਪੀਲੀਆ, ਕੈਂਸਰ, ਜੰਮਦੇ ਜਵਾਕਾਂ ਦੇ ਮੂੰਹਾਂ ਦੇ ਵਿੱਚ ਕੈਂਸਰ, ਸ਼ੂਗਰ ਖਤਮ ਹੋ ਰਿਹਾ, ਜਵਾਕ ਸਾਲ ਸਾਲ ਦੇ ਮੰਜਿਆਂ ਤੇ, ਬੈੱਡਾਂ ਤੇ, ਵੀਲ ਚੇਅਰਾਂ ਤੇ ਪਏ ਨੇ ਯਾਰ। ਉਹ ਲੁਧਿਆਣੇ ਹਾਕ ਮਾਰੀ ਸੀਗੀ ਅਸੀਂ, ਨਹੀਂ ਉੱਥੇ ਵੀ ਲੋਕ ਚੁੱਪ ਕਰ ਗਏ, ਨਹੀਂ ਪਹੁੰਚੇ। ਇੱਥੇ ਸੱਦਾ ਦਿੱਤਾ, ਇੱਥੇ ਵੀ ਕਿੰਨੇ ਕੁ ਆਏ ਆਪਾਂ। ਚਲੋ ਆਏ ਆ ਜਿਹੜੇ, ਉਹਨਾਂ ਦਾ ਬਹੁਤ ਧੰਨਵਾਦ। ਤੁਸੀਂ ਜਿਉਂਦੇ ਜਾਗਦੇ ਜ਼ਮੀਰ ਵਾਲੇ ਹੋ, ਤੁਹਾਨੂੰ ਧੰਨਵਾਦ ਤੁਹਾਡਾ ਬਹੁਤ ਬਹੁਤ ਕਿ ਤੁਸੀਂ ਪਹੁੰਚੇ ਹੋ। ਤੇ ਆਪਾਂ ਅਗਲਾ ਪ੍ਰੋਗਰਾਮ ਮੈਂ ਬਾਬਾ ਜੀ ਨੂੰ ਕਹੂੰਗਾ, ਜੋ ਵੀ ਤੁਸੀਂ ਦਿਓਗੇ ਸਾਡੇ ਵੱਲੋਂ, ਸਾਡੀ ਸਮੁੱਚੀ ਟੀਮ, ਕਾਲੇ ਪਾਣੀਆਂ ਦਾ ਮੋਰਚਾ, ਬਾਈ ਅਮਿਤੋਜ ਜੀ ਬੈਠੇ ਆ, ਸਾਨੂੰ ਜੋ ਤੁਸੀਂ ਹੁਕਮ ਲਾਓਗੇ ਅਸੀਂ ਉਹਨੂੰ ਸਿਰ ਮੱਥੇ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।